ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਮੇਰੇ ਭਾਰਤ ਮਾਂ ਦੀ ਏ ਧਰਤੀ ਏ, ਤੇਰਾ ਕਰਜ਼ ਉਤਾਰਾਂਗਾ। ਤੇਰੇ ਜਲਿਆਂਵਾਲੇ ਬਾਗ ਦੇ ਦੋਸ਼ੀ ਚੁਣ ਚੁਣ ਮਾਰਾਂਗਾ। ਤੇਰੇ ਜਲਿਆਂਵਾਲੇ ਬਾਗ ਦੇ ਦੋਸ਼ੀ ਚੁਣ ਚੁਣ ਮਾਰਾਂਗਾ। ਹਾਏ ਗੋਰੇ ਪਾਪੀ ਪਿੱਛੇ ਮੈਂ ਲੰਡਨ ਵਿੱਚ ਜਾਵਾਂਗਾ, ਜਦ ਤੱਕ ਅੱਡ ਵੈਰ ਨਾ ਮਾਰਿਆ ਮੁੜ ਨਾ ਵਾਪਸ ਆਵਾਂਗਾ। ਜਦ ਤੱਕ ਅੱਡ ਵੈਰ ਨਾ ਮਾਰਿਆ ਮੁੜ ਨਾ ਭਾਰਤ ਆਵਾਂਗਾ।
ਓਕੇ।
ਪਹਿਲਾਂ ਵੀ ਤੇਰੇ ਯੋਧਿਆਂ ਕੀਤੀਆਂ ਕਈ ਮਿਸਾਲਾਂ ਨੇ, ਤੇਰਾ ਸਿਰ ਝੁਕਣ ਨਹੀਂ ਦਿੱਤਾ ਤੇਰੇ ਅਣਖੀ ਲਾਲਾਂ ਨੇ। ਮੈਂ ਉਹਨਾਂ ਦੇ ਸੁਪਨੇ ਕਰਕੇ ਸੱਚ ਵਿਖਾਵਾਂਗਾ, ਜਦ ਤੱਕ ਅੱਡ ਵੈਰ ਨਾ ਮਾਰਿਆ ਮੁੜ ਨਾ ਵਾਪਸ ਆਵਾਂਗਾ। ਰਾਜਗੁਰੂ ਸੁਖਦੇਵ ਭਗਤ ਸਿੰਘ ਵਾਂਗੂ ਹੱਸ ਕੇ ਮੈਂ ਪਾ ਲਊਂਗਾ ਰੱਸਾ ਫਾਂਸੀ ਦਾ ਗਲ ਦੇ ਵਿੱਚ ਕੱਸ ਕੇ ਮੈਂ। ਪਾ ਲਊਂਗਾ ਰੱਸਾ ਫਾਂਸੀ ਦਾ ਗਲ ਦੇ ਵਿੱਚ ਕੱਸ ਕੇ ਮੈਂ। ਫੱਤੂ ਵਾਲਾ ਰਮੇਸ਼ ਜਾਨ ਦੇਸ਼ ਲੇਖੇ ਲਾਵਾਂਗੇ, ਜਦ ਤੱਕ ਅੱਡ ਵੈਰ ਨਾ ਮਾਰਿਆ ਮੁੜ ਨਾ ਵਾਪਸ ਆਵਾਂਗੇ। ਜਦ ਤੱਕ ਅੱਡ ਵੈਰ ਨਾ ਮਾਰਿਆ ਮੁੜ ਨਾ ਪੰਜਾਬ ਵਿੱਚ ਆਵਾਂਗੇ।
ਦੋਸਤੋ, ਬਹੁਤ ਹੀ ਵਧੀਆ ਆਵਾਜ਼ ਹੈ। ਇਹ ਵੀਰ ਨੂੰ ਸਪੋਰਟ ਕਰੋ ਜਿੰਨੀ ਵੀ ਹੋ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਦੇ ਉੱਪਰ ਅਸੀਂ ਆਪਦਾ ਨੰਬਰ ਵੀ ਦੇ ਦਿਆਂਗੇ। ਪਿੰਡ ਫੱਤੂ ਵਾਲੇ ਦਾ ਰਮੇਸ਼ ਜਿਹੜਾ, ਬਹੁਤ ਹੀ ਵਧੀਆ ਸੁਰੀਲੀ ਆਵਾਜ਼ ਹੈ, ਦਿਹਾੜੀਆਂ ਕਰਨ ਲਈ ਮਜਬੂਰ ਹੈ, ਗਰੀਬੀ ਨਾਲ ਦੱਬਿਆ ਕੁਚਲਿਆ ਪਿਆ। ਇਹਨੇ ਇਹਨੂੰ ਸਪੋਰਟ ਦੀ ਜ਼ਰੂਰਤ ਹੈ। ਜਿੰਨੇ ਵੀ ਕਲਾਕਾਰ ਵੇਖਣ ਜਾਂ ਕੋਈ ਰਾਈਟਰ ਵੇਖੇ, ਜਿੰਨੀ ਵੀ ਇਹਦੀ ਹੋ ਸਕਦੀ ਹੈ ਸਪੋਰਟ ਕੀਤੀ ਜਾਵੇ। ਧੰਨਵਾਦ। ਕੱਟ ਦੇ।